ਸੂਏ ਦੇ ਵਿੱਚੋਂ ਇੱਕ 23 ਸਾਲ ਦੇ ਨੌਜਵਾਨ ਦੀ ਲਾਸ਼ ਮਿਲਣ ਦਾ ਮਾਮਲਾ ਸਾਹਮਣੇ ਆਇਆ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਬੇਟੇ ਨੂੰ ਕਿਸੇ ਦਾ ਜਦੋਂ ਫੋਨ ਆਉਂਦਾ ਹੈ ਤਾਂ ਉਹ ਤੁਰੰਤ ਬਾਹਰ ਚਲਾ ਜਾਂਦਾ ਹੈ ਤੇ ਫਿਰ 3 ਦਿਨਾਂ ਤੱਕ ਉਹ ਲਾਪਤਾ ਰਹਿੰਦਾ ਹੈ। ਪਰ ਹੁਣ ਉਸ ਦੀ ਸੂਏ ਦੇ ਵਿੱਚੋਂ ਲਾਸ਼ ਮਿਲਣ ਦੇ ਨਾਲ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਕਤਲ ਦਾ ਸ਼ੱਕ ਜਤਾਇਆ ਗਿਆ। ਹਾਲਾਂਕਿ ਇਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਸੜਕ ਦੇ ਉੱਤੇ ਵੀ ਧਰਨਾ ਲਗਾਇਆ ਗਿਆ, ਪਰੰਤੂ ਪੁਲਿਸ ਦੇ ਆਸ਼ਵਾਸਨ ਤੋਂ ਬਾਅਦ ਉਸ ਧਰਨੇ ਨੂੰ ਸਮਾਪਤ ਕਰਕੇ ਰੋਡ ਨੂੰ ਖੋਲ੍ਹ ਦਿੱਤਾ ਗਿਆ। ਤਾਂ ਮਾਮਲਾ ਖਮਾਣੋ ਦੇ ਪਿੰਡ ਭੱਟੀਆਂ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ 23 ਸਾਲ ਦਾ ਨੌਜਵਾਨ ਜਦੋਂ ਆਪਣੇ ਘਰ ਦੇ ਵਿੱਚ ਹੁੰਦਾ ਹੈ ਤਾਂ ਅਚਾਨਕ ਹੀ ਉਸ ਨੂੰ ਕਿਸੇ ਦੋਸਤ ਦਾ ਫੋਨ ਆਉਂਦਾ ਹੈ ਤੇ ਤੁਰੰਤ ਉਹ ਉੱਥੋਂ ਚਲਾ ਜਾਂਦਾ ਹੈ। ਹਾਲਾਂਕਿ ਬਾਅਦ ਦੇ ਵਿੱਚ ਜਦੋਂ ਉਹ ਘਰ ਵਾਪਸ ਨਹੀਂ ਆਉਂਦਾ ਤਾਂ ਇਸ ਤੋਂ ਬਾਅਦ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਜਾਂਦੀ ਹੈ ਤੇ ਪੁਲਿਸ ਦੇ ਵੱਲੋਂ ਲਗਾਤਾਰ ਉਸ ਦੀ ਭਾਲ ਕੀਤੀ ਜਾਂਦੀ ਹੈ। ਪਰੰਤੂ ਦੱਸਿਆ ਜਾ ਰਿਹਾ ਹੈ ਕਿ ਜਦੋਂ ਸੂਏ ਦੇ ਨਾਲ ਇੱਕ ਕਿਸਾਨ ਆਪਣੇ ਖੇਤਾਂ ਦੇ ਵਿੱਚ ਪਾਣੀ ਲਗਾ ਰਿਹਾ ਹੁੰਦਾ ਹੈ ਤਾਂ ਉਹ ਸੂਏ ਦੇ ਵਿੱਚ ਤੈਰਦੀ ਹੋਈ ਇੱਕ ਲਾਸ਼ ਦੇਖਦਾ ਹੈ, ਜਿਸ ਤੋਂ ਬਾਅਦ ਉਸ ਦੇ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਤੇ ਪੁਲਿਸ ਜਦੋਂ ਮੌਕੇ ਤੇ ਪਹੁੰਚਦੀ ਹੈ ਤਾਂ ਉਸ ਲਾਸ਼ ਦੀ ਪਹਿਚਾਣ ਹਰਸ਼ਦੀਪ ਸਿੰਘ ਵਜੋਂ ਹੁੰਦੀ ਹੈ। ਦੱਸਿਆ ਜਾ ਰਿਹਾ ਹੈ ਕਿ ਜੋ ਕਿ ਘਰੋਂ ਅਚਾਨਕ ਹੀ ਫੋਨ ਆਉਣ ਤੇ ਲਾਪਤਾ ਹੋ ਗਿਆ ਸੀ, ਜਿਸ ਦੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਵੀ ਭਾਲ ਕੀਤੀ ਜਾ ਰਹੀ ਸੀ। ਹਾਲਾਂਕਿ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਪੁਲਿਸ ਦੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ, ਜਿਸ ਦੇ ਕਾਰਨ ਉਹਨਾਂ ਨੂੰ ਗੁੱਸੇ ਦੇ ਵਿੱਚ ਰੋਡ ਜਾਮ ਕਰਨਾ ਪਿਆ। ਹਾਲਾਂਕਿ ਪੁਲਿਸ ਨੇ ਹੁਣ ਆਸ਼ਵਾਸਨ ਦਿੱਤਾ ਹੈ ਕਿ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇਗੀ ਤੇ ਤੁਰੰਤ ਹੀ ਉਹਨਾਂ ਨੇ ਉਸ ਤੋਂ ਬਾਅਦ ਇਸ ਰੋਡ ਨੂੰ ਖੋਲ੍ਹ ਦਿੱਤਾ ਹੈ। ਹਾਲਾਂਕਿ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਪੁੱਤ ਜੋ ਹੈ ਉਸ ਦੀ ਕਿਸੇ ਦੇ ਨਾਲ ਕੋਈ ਦੁਸ਼ਮਣੀ ਵੀ ਨਹੀਂ ਸੀ, ਪਰ ਹੁਣ ਅਚਾਨਕ ਹੀ ਉਸ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਜਾਣਾ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਖੜੇ ਕਰਦੀ ਹੈ।
ਸਰ, ਪੁਲਿਸ ਨੇ ਕੋਈ ਕਾਰਵਾਈ ਅਮਲ 'ਚ ਨਹੀਂ ਲਿਆਂਦੀ।
ਹੁਣ ਤੱਕ ਜੀ? ਹਾਂਜੀ
ਉਹ ਮਤਲਬ ਕਹਿ ਰਿਹਾ ਕਿ ਪੋਸਟਮਾਰਟਮ ਕਰਾ ਕੇ ਸੰਸਕਾਰ ਕਰ ਦਿਓ, ਉਹ ਤੋਂ ਬਾਅਦ ਕਾਰਵਾਈ ਕਰਾਂਗੇ।
ਜੀ, ਹਾਂ,
ਪਰ ਸਾਡੀ ਮੰਗ ਹੈ ਜੀ, ਪਹਿਲਾਂ ਸਾਨੂੰ FIR ਸਾਡੇ ਹੱਥ 'ਚ ਦਿੱਤੀ ਜਾਵੇ, ਉਸ ਤੋਂ ਬਾਅਦ ਅਸੀਂ ਸੰਸਕਾਰ ਕਰਾਂਗੇ।
ਅੱਛਾ ਜੀ, ਜੀ,
ਤੇ ਜੇਕਰ ਸਾਡੀ ਪ੍ਰਸ਼ਾਸਨ ਮੰਗ ਨੂੰ ਸਵੀਕਾਰ ਨਹੀਂ ਕਰਦਾ ਤਾਂ ਅਸੀਂ ਪ੍ਰਸ਼ਾਸਨ ਨੂੰ 2 ਘੰਟੇ ਦਾ ਅਲਟੀਮੇਟਮ ਦਿੰਦੇ ਹਾਂ ਜੀ ਕਿ ਅਸੀਂ ਤਾਂ ਫਿਰ ਖੰਟ ਵਾਲਾ ਲੁਧਿਆਣਾ ਰੋਡ ਜਾਮ ਕਰਾਂਗੇ ਜੀ।
ਹਾਂਜੀ ਜੀ, ਠੀਕ।
ਧੰਨਵਾਦ।
ਭਰਾ ਲੱਗਦਾ ਤੇ ਜੀ ਹਰਸ਼ਦੀਪ ਸਿੰਘ ਜੀ।
ਕੀ ਨਾਂ ਸੀ ਜੀ ਇਹਦਾ? ਫੋਨ ਤੁਹਾਨੂੰ ਆਇਆ ਤਾਂ ਕਿਹਨੂੰ ਆਇਆ ਸੀ?
ਮੈਨੂੰ ਫੋਨ ਆਇਆ ਸੀ, ਮੈਂ ਗਰਾਊਂਡ 'ਚ ਆਈ ਤੀ, ਮੈਂ ਆਉਂਦੇ ਸਾਰ ਮੇਰਾ ਫੋਨ ਵੱਜਣ ਲੱਗ ਗਿਆ। ਮੈਂ ਕਿਨੇ ਭਰਾ ਨੂੰ, ਮੈਨੂੰ ਕਹਿੰਦਾ ਭੈਣੇ, ਕਹਿੰਦਾ ਗੱਲ ਕਰਾਈ ਹਰਸ਼ ਨਾਲ। ਮੈਂ ਕਿਹਨੇ ਗੱਲ ਕਰਾ ਦੀ, ਉਦੋਂ ਮੇਰਾ ਭਾਈ ਬਾਹਰ ਚਲੇ ਗਿਆ।
ਅੱਛਾ,
ਕਹਿੰਦਾ ਮੇਰੇ ਰੋਟੀ ਪਾ ਕੇ ਰੱਖਿਓ, ਕਹਿੰਦਾ ਬਸ ਮੈਂ ਆਇਆ। ਗਿਆ ਵੀ ਕੱਚੇ ਜਿਹੇ ਵੀ ਹਾਂ, ਕੋਈ ਉਹਦੇ ਕੋਲ ਕੱਪੜਾ ਨਹੀਂ ਪੂਰਾ ਪਾਇਆ ਹੋਇਆ, ਟੀ ਸ਼ਰਟ ਪਾ ਕੇ ਚਲੇ ਗਿਆ ਜੀ।
ਤੁਹਾਨੂੰ ਕੀ ਲੱਗਦਾ ਵੀ ਕਿਉਂ ਕਤਲ ਹੋਇਆ ਉਹਦਾ?
ਪਤਾ ਨਹੀਂ, ਉਹੀ ਜਾਣਦੇ ਨੇ ਵੀ ਹਾਂ ਕਾਹਤੋਂ ਕਰਿਆ ਉਹਨਾਂ ਨੇ, ਕਾਹਤੋਂ ਨਹੀਂ ਕਰਿਆ ਹੈਗਾ। ਪਰ ਉਹਨੇ ਫੋਨ ਕਰਕੇ ਘਰ ਤੋਂ ਬੁਲਾਇਆ ਜੀ। ਉਹ ਕੱਲ੍ਹ ਦਾ ਮੁੰਡਾ ਉਹ ਫਰਾਰ ਹੋਇਆ ਪਿਆ ਤੀ ਜੀ।
ਕੀ ਗੱਲ ਕੀ ਹੋਈ ਸੀਗੀ ਫੋਨ?
ਅਸੀਂ ਘਰ ਕੇ ਫੋਨ ਤੇ ਬਸ ਆਹੀ ਗੱਲ ਕਹੀ ਹੈ, ਕਹਿੰਦਾ ਭੈਣੇ, ਕਹਿੰਦਾ ਮੇਰੀ, ਕਹਿੰਦਾ ਹਰਸ਼ ਨਾਲ ਗੱਲ ਕਰਾ ਦਿਓ।
ਨਹੀਂ ਨਹੀਂ, ਫੋਨ ਤੇ ਕੀ ਗੱਲ ਹੋਈ ਸੀਗੀ?
ਪਤਾ ਨਹੀਂ ਉਹਨੂੰ ਕਿਆ ਕਿਹਾ ਕਿਆ ਨਹੀਂ, ਮੁੰਡਾ ਸਾਡਾ ਉਹੀ ਪੈਰੇ ਬਾਹਰ ਭੱਜ ਗਿਆ।
ਨਹੀਂ ਹੋ ਸਕਦਾ ਉਹਦਾ ਦੋਸਤ ਹੋਵੇ, ਦੋਸਤ ਕਰਕੇ ਬੁਲਾਉਂਦਾ ਹੋਵੇ।
ਪਤਾ ਨਹੀਂ ਸਰ ਕੀ ਹੈ, ਮੇਰੇ ਕੋਲ ਨਵਾਂ ਨੰਬਰ ਆਇਆ ਮੈਨੂੰ, ਮੈਂ ਨਹੀਂ ਉਹਨੂੰ ਜਾਣਦੀ ਸੀ।
ਅੱਛਾ, ਤੁਸੀਂ ਨਹੀਂ ਸੀ ਜਾਣਦੇ ਵੀ ਕੌਣ?
ਨਹੀਂ ਜੀ, ਮੈਂ ਨਹੀਂ ਜਾਣਦੀ ਸੀ।
ਅੱਛਾ,
ਨਹੀਂ, ਉਹਦੇ ਜਿੰਨੇ ਵੀ ਯਾਰ ਦੋਸਤਾਂ ਦੇ ਨੰਬਰ ਨੇ ਮੇਰੇ ਫੋਨ 'ਚ ਸਾਰਿਆਂ ਦੇ ਸੇਵ ਨੇ ਜੀ।
ਕਿਸੇ ਨਾਲ ਕੋਈ ਦੁਸ਼ਮਣੀ ਵੀ ਸੀ ਉਹਦੀ?
ਨਾ ਜੀ, ਉਹ ਤਾਂ ਕਿਸੇ ਨਾਲ ਲੜ ਕੇ ਵੀ ਨਹੀਂ ਰਾਜੀ ਹੈਗਾ ਜੀ, ਕਿਸੇ ਨਾਲ ਵੀ।
ਠੀਕ,
ਉਹ ਨਹੀਂ ਲੜ ਕੇ ਰਾਜੀ ਹੈਗਾ ਜੀ।
ਚਲੋ ਠੀਕ।
ਇਹਨਾਂ ਨੇ ਇਹ ਭਰੋਸਾ ਦਿੱਤਾ ਵੀ ਕੱਲ੍ਹ ਨੂੰ 9 ਵਜੇ ਤੇ ਪਹਿਲਾਂ ਪਹਿਲਾਂ ਵੀ ਉਹਨਾਂ 'ਤੇ ਕਾਰਵਾਈ ਸਾਰੀ ਕਰੀ ਜਾਊਗੀ।
ਕਿਹੜੇ ਪੁਲਿਸ ਦੇ ਅਫਸਰ ਨੇ ਭਰੋਸਾ ਦਿੱਤਾ ਤੁਹਾਨੂੰ?
ਆਪਣੇ SHO Rupinder Singh, Khamano ਥਾਣਾ।
ਅੱਛਾ ਅੱਛਾ, ਕੱਲ 9 ਵਜੇ ਤੱਕ?
ਹਾਂ ਜੀ, ਕੱਲ੍ਹ 9 ਵਜੇ ਤੱਕ।
ਕੱਲ 9 ਵਜੇ ਤੱਕ ਦਾ ਆਸ਼ਵਾਸਨ ਦੇ ਜੀ ਸਾਨੂੰ।
ਅਸੀਂ ਡੇਢ ਘੰਟਾ ਹੋ ਗਿਆ ਜੀ ਸਾਨੂੰ ਇੱਥੇ ਧਰਨਾ ਅੱਜ।
ਤੁਸੀਂ ਸੰਤੁਸ਼ਟ ਹੋ ਹੁਣ ਪੁਲਿਸ ਦੀ ਕਾਰਵਾਈ ਤੋਂ? ਨਹੀਂ ਜੀ।
ਹਜੇ ਸੰਤੁਸ਼ਟ ਤਾਂ ਜੀ ਦੇਖੋ, ਕੱਲ FIR ਦਰਜ ਹੋਊਗੀ, ਉਦੋਂ ਹੋਊਗੇ ਅਸੀਂ ਸੰਤੁਸ਼ਟ।
ਨਹੀਂ ਜੀ, ਹਜੇ ਕੋਈ ਸੋਚ ਨਹੀਂ ਹੈਗੇ ਜੀ। ਇਹ ਤਾਂ ਜਿਹੜੇ ਮੇਰੇ ਯਾਰ ਦੋ ਮੇਰੇ ਭਰਾ ਬਾਹਾਂ ਸੱਜੀਆਂ ਖੱਬੀਆਂ ਖੜੀਆਂ ਸੀਗੀਆਂ,
ਉਹਦੇ ਪਹਿਲਾਂ ਅਸੀਂ ਸੰਤੁਸ਼ਟ ਨਹੀਂ ਹੋ ਸਕਦੇ।
ਹਾਂਜੀ,
ਜਿਨ੍ਹਾਂ ਨੇ ਸਾਨੂੰ ਕਿਹਾ ਵੀ ਆਹ ਕੰਮ ਨਾ ਕਰਿਓ, ਵੀ ਹਜੇ ਸਾਈਨ ਨਹੀਂ ਕਰਨੇ ਤੁਸੀਂ, ਤਾਂ ਉਹਨਾਂ ਨੇ ਆ ਕੇ ਹੀ ਮੈਨੂੰ ਰੋਕਿਆ ਸੀਗਾ।
ਹੂੰ, ਹਾਂ, ਠੀਕ ਆ
ਉਹਨਾਂ ਦੇ ਕਹਿਣ 'ਤੇ ਅੱਜ ਮੈਂ ਇਹਨਾਂ ਨੂੰ, ਆਪਣੀਆਂ ਮਾਵਾਂ ਭੈਣਾਂ ਨੂੰ, ਸਾਰਿਆਂ ਨੂੰ, ਬੱਚਿਆਂ ਨੂੰ ਇਹ ਕਹਿ ਰਿਹਾ ਵੀ ਤੁਸੀਂ 9 ਵਜੇ ਤੱਕ ਭਾਈ ਉਹਨਾਂ ਨੇ ਟਾਈਮ ਦਿੱਤਾ, 9 ਵਜੇ ਤੱਕ ਸਾਡੀ ਸੁਣਾਈ ਨਾ ਕਰਨਗੇ, ਸਾਰੇ ਵੀਰਾਂ ਦਾ ਭਰਾਵਾਂ ਦਾ ਵੀ ਸਾਡੀ ਸੁਣਵਾਈ ਨਹੀਂ ਹੋ ਰਹੀ ਜੀ।
ਜੀ।
ਸਾਨੂੰ 3 ਦਿਨ ਹੋ ਗਏ।
ਉਹਦੇ ਸੰਬੰਧੀ ਪੜਤਾਲ ਜਾਰੀ ਹੈ ਜੀ।
ਜੀ।
ਪੜਤਾਲ ਕਰਕੇ ਜੋ ਕਾਨੂੰਨੀ ਕਾਰਵਾਈ ਬਣਦੀ ਅਮਲ 'ਚ ਲਿਆਂਦੀ ਜਾਊਗੀ ਜੀ।
ਅੱਛਾ, ਜਿਹੜਾ ਜਾਮ ਆ ਫਿਰ ਉਹ ਖੋਲ ਦਿੱਤਾ ਗਿਆ ਹੁਣ?
ਸਾਡਾ ਭਰੋਸਾ ਕਰਕੇ ਇਹਨਾਂ ਨੇ ਜਾਮ ਖੋਲ੍ਹ ਦਿੱਤਾ ਹੈ ਜੀ। ਪੜਤਾਲ ਕਰਨ ਤੋਂ ਜੋ ਤੱਥ ਸਾਹਮਣੇ ਆਉਣਗੇ, ਉਹ 'ਤੇ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਹਾਂਜੀ, ਤੇ ਪਰਿਵਾਰ ਸੰਤੁਸ਼ਟ ਆ ਤੁਹਾਡੀ ਇਸ ਕਾਰਵਾਈ ਤੋਂ?
ਹਾਂਜੀ ਸਰ, ਹਾਂਜੀ।